ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਨਗ ਦਿਖਾਵਾਂਗੇ ਤੁਹਾਨੂੰ ਆਪਾਂ 9-10 ਤੇ ਦਿਖਾਵਾਂਗੇ ਹਰ ਇੱਕ ਪ੍ਰਕਾਰ ਦਾ ਮਾਲ। ਜਿਵੇਂ ਕਹਿੰਦੇ ਹੁੰਦੇ, ਮੰਨ ਕੇ ਚੱਲੋ ਵੀ ਕੁੜਤੇ ਪਜਾਮੇ ਤੋਂ ਲੈ ਕੇ ਕੋਟ ਪੈਂਟ ਤੱਕ ਦਾ ਕੱਪੜਾ, ਉਸ ਅਕੋਰਡਿੰਗ ਦੀਆਂ ਗਾਵਾਂ ਦਿਖਾਉਣੀਆਂ। ਕਹਿਣ ਦਾ ਭਾਵ ਆਪਣਾ ਕੱਪੜੇ ਸੁਣਾਉਣ ਦਾ ਨਹੀਂ, ਵੀ ਹਰ ਇੱਕ ਪ੍ਰਕਾਰ ਦੀ ਚੀਜ਼ ਮਿਲੂ। ਜੇ ਕਿਸੇ ਵੀਰ ਦਾ ਬਣਾਉਣਾ ਕ੍ਰਾਸ ਬੈਡ ਉਹ ਲਓ, ਰਾਠੀ, ਜਰਸੀ, ਐਰ ਸੈਰ, ਹਰ ਇੱਕ ਪ੍ਰਕਾਰ ਦੀ ਗਾਂ ਮਿਲੂ। ਡਿਟੇਲ ਵੀਰ ਤੋਂ ਕੱਲੀ ਕੱਲੀ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਬਾਈ ਜੀ ਆਪਣਾ।
ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ।
ਠੀਕ ਹੈ।
ਕਈ ਵੀਰ ਉਲਝ ਜਾਂਦੇ ਆ ਵੀ ਇਹ ਕਿੱਥੇ ਆ ਏਰੀਆ।
ਠੀਕ ਹੈ।
ਆਪਣਾ ਬਰਨਾਲਾ ਸ਼ਹਿਰ ਆ ਖਾਸ, ਜਿਹੜਾ ਰਾਏਕੋਟ ਰੋਡ ਆ ਉਹ ਤੋਂ ਧੂਰੀ ਨੂੰ ਰੋਡ ਪਾੜਦਾਗਾ, ਉਸ ਰੋਡ ਦੇ ਉੱਤੇ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ। ਆਪਣੇ ਫਾਰਮ ਦਾ ਨਾਮ ਵੀ ਜੱਗੀ ਡੇਅਰੀ ਫਾਰਮ ਆ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
9815569107 ਜੀ।
ਅੱਜ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ।
ਹਾਂ ਬਾਈ ਜੀ, 25 ਤਰੀਕ ਨੂੰ ਐ ਮੰਨੋ ਵੀ ਕੋਈ ਵੀ ਵੀਰ ਆਪਣੇ ਕੋਲੇ ਆਊਗਾ ਤਾਂ 12 13 ਵਹਿੜਾਂ ਹਰ ਤਿਆਰ ਹੋਣਗੀਆਂ ਜਮਾਂ।
ਠੀਕ ਹੈ, ਤੇ ਹੋਣਗੇ ਮੰਨ ਕੇ ਚੱਲੋ ਹਰ ਇੱਕ ਦੇ ਸਮਝ ਆਉਣ ਵਾਲੀਆਂ।
ਹਾਂ ਜੀ ਹਾਂ, ਹਰ ਇੱਕ ਦੇ ਸਮਝ ਵਾਲੀ ਬਾਈ ਜੀ।
ਰੇਟ ਆਪਣੇ ਕੋਲ ਕਿੱਥੋਂ ਸ਼ੁਰੂ ਹੋ ਜਾਂਦਾ?
ਰੇਟ ਬਾਈ ਜੀ ਆਪਣੇ ਕੋਲੇ 55,000 ਤੋਂ ਸ਼ੁਰੂ ਹੋ ਜਾਣਗੇ, ਐ ਮੰਨੋ ਵੀ ਲੱਖ ਸਵਾ ਲੱਖ ਤੱਕ ਵਗ ਜਾਣਗੇ।
ਠੀਕ ਹੈ, ਤੇ ਜਿਵੇਂ ਪਹਿਲੇ ਨੰਬਰ ਤੇ ਆਪਾਂ ਤਾਜੀ ਸੂਈ ਵਹਿੜ ਦੇਖੀ ਜਾਂਦੇ ਆ, ਆਪਾਂ ਬੱਚਾ ਲਾਇਆ ਸਟਾਰਟਿੰਗ 'ਚ ਹਨਾ,
ਹਾਂ ਬਾਈ ਜੀ, ਬਹੁਤ ਟੌਪ ਦੀ ਵੱਛੀ ਆ, ਐ ਮੰਨ ਲਓ।
ਧਾਰਾ ਧੂਰਾ ਇੱਕ ਨੰਬਰ।
ਪਹਿਲਾਂ ਤਾਂ ਧਾਰਾਂ ਹੀ ਦਿਖਾ ਦਿੰਦੇ ਆ ਜੀ,
ਠੀਕ ਹੈ, ਸੋ ਸਵਰਸੀਬਲ ਪੰਪ ਹੀ ਇੱਕ ਤਰ੍ਹਾਂ, ਜਿਵੇਂ ਕਹਿੰਦੇ ਬਾ ਸੁੱਚ ਛੱਡਤੀ ਤੇ ਪਾਣੀ ਆ ਗਿਆ ਤੇ ਨਿਆਣਾ
ਚਾਹੇ ਦੋਵੇਂ ਪਾਸੇ ਬਹਿ ਕੇ ਚੋਲੋ, ਐ ਨਹੀਂ ਵੀ ਮਤਲਬ ਕੋਈ ਦਿੱਕਤ ਆ ਗਈ।
ਠੰਡੀ ਸੀ ਲੋਕੇ ਜਮਾ ਹਨਾ,
ਪੂਰੀ ਠੰਡੀ ਸੀਲ ਆ, ਬਰਫ ਵਰਗੀ ਵਹਿੜ ਆ ਪੂਰੀ।
ਜੇਰ ਜੂ ਰੋਕਿਆ
ਹਾਂ, ਜੇਰ ਜੱਪੇ ਦੀ ਬਾਈ ਆਪਾਂ ਤੋਂ ਕੋਈ ਵੀ ਵਹਿੜ ਵੀਰ ਸੂਈ ਸਵਾਈ ਲੈ ਕੇ ਜਾਊਗਾ, ਆਪਣੀ ਜੇਰ ਦੀ, ਭਾਰ ਦੀ, ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ।
ਜੇ ਕਹਿਦੀ ਪਈ ਹੋ, ਜੇ ਨਹੀਂ ਕਹਿਦੀ ਨਹੀਂ ਪਈ ਹੋ,
ਹਾਂ, ਜੇ ਨਹੀਂ ਹੋਊਗਾ ਆਪਾਂ ਕਹਿ ਕੇ ਦੇਵਾਂਗੇ ਬਾਈ, ਜੇ ਕੋਈ ਪ੍ਰੋਬਲਮ ਹੋਊਗੀ ਵੀ ਇਹਦੇ 'ਚ ਆਹ ਪ੍ਰੋਬਲਮ ਆ ਬਾਈ ਜੀ।
ਕਿਉਂਕਿ ਮੂਹਰਲਾ ਬੰਦਾ ਬਹੁਤ ਔਖੀ ਪੇਮੈਂਟ ਇਕੱਠੀ ਕਰਦਾ।
ਹਾਂ, ਪਤਾ ਕੀ ਗੱਲ ਆ ਵੀਰੇ, ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ।
ਠੀਕ ਹੈ,
ਇੱਕ ਹੋਰ ਆਪਣੀ ਆਦਤ ਆ, ਆਪਾਂ ਇਹ ਨਹੀਂ ਕਹਿੰਦੇ ਇਹਦੇ ਸੈਕਸਡ ਸੀਮਨ ਲੱਗੇ, ਇਹਦੇ ਫਲਾਨਾ, ਇਹ ਕਰਮ ਵਾਲੀਆਂ ਨੇ ਪਤਾ ਨਹੀਂ ਜਾ ਕੇ ਕੀ ਵੱਛਾ ਦੇਣਾ ਜਾਂ ਵੱਛੀ ਦੇਣੀ। ਆਪਾਂ ਕਿਸੇ ਨੂੰ ਸੈਕਸਡ ਕਹਿ ਕੇ 20,000 ਗਾਂ ਮਹਿੰਗੀ ਨਹੀਂ ਦਿੰਦੇ
ਉਹਦੇ ਆਪਾਂ ਵੀਡੀਓ ਪਾਈ ਸੀ, ਆਪਾਂ 65 ਵਾਲੀ 35 ਦੀ ਕਹਿ ਕੇ ਵੇਚਤੀ ਸੀ।
ਵੀਰੇ। ਜਿਹੜੇ ਦੇਖ ਨੁਕਸਾ ਉਹ ਆਪਾਂ ਦੱਸ ਕੇ ਦੇਵਾਂਗੇ ਵੀਰੇ, ਇਹਦੇ 'ਚ ਆਹ ਕੁਛ ਆ ਹਨਾ।
ਚਲੋ ਆਪਣੇ ਕੋਲ ਪੈ ਗਿਆ, ਆਉਂਦੀ ਵਾਰ ਬੀਹਾਂ ਚ ਇੱਕ ਹੀ ਹੁੰਦੀ ਹੈ ਕਦੇ।
ਹਾਂ ਜੀ, ਉਹ ਕਦੇ ਕੁਦਰਤ ਨਾਲ ਪਰਮਾਤਮਾ ਦੇ ਰੰਗ ਨੇ ਹੋ ਜਾਂਦੀਆਂ ਨੇ।
ਚੱਲਦੇ ਪਾਣੀ 'ਚ ਤੋਤਾ ਵੀ ਪਾਣੀ ਪੀਂਦਾ, ਪੱਤੇ ਵੀ ਡੇਗਦੇ ਆ ਹਨਾ।
ਹਾਂ, ਆਹ ਤੋਰ ਦੇ ਪੁੱਤ ਵੱਛੀ।
ਇਹਦਾ ਕੀ ਪਿਛੋਕੜਾ, ਕੀ ਗੱਲਬਾਤ ਹੈ ਇਹਦੀ?
ਬਾਈ ਜੀ, ਰਾਜਸਥਾਨ ਦੀ ਵੈੜ ਆ ਜਮਾ ਪਿਓਰ, ਦੂਜਾ ਸੂਆ ਸੂਈ ਆ।
ਠੀਕ ਹੈ, ਠੀਕ ਹੈ, ਦੂਜਾ ਸੂਆ ਇਹ, ਠੀਕ ਹੈ, ਇਹਦੇ ਆਪਾਂ,
ਹੌਲੀ ਤੋਰੀ ਪੁੱਤ, ਹੌਲੀ ਹੌਲੀ। ਪਿਓਰ ਦੂਜਾ ਸੂਆ ਬਾਈ। ਮਾਲਕ ਨੇ ਦੱਸਿਆ ਦੁੱਧ 27 ਕਿਲੋ ਚੋਇਆ ਵੀਰੇ, ਪਰ ਆਪਾਂ 22 ਕਿਲੋ ਦੀ ਗਾਰੰਟੀ ਤੇ ਵੈੜ ਭੇਜਾਂਗੇ ਬਾਈ ਜੀ।
ਠੀਕ ਹੈ, ਵੀ ਮੈਂ ਕਹਿਣ ਦਾ ਭਾਵ ਇਹਨੂੰ ਸਾਂਭਣ ਵਾਲਾ ਬੰਦਾ ਹੋਇਆ ਤਾਂ 22 ਕਿਲੋ ਦੁੱਧ ਚੋਲੂਗਾ।
ਤਾਂ ਵੀਰੇ ਦੁੱਧ ਜੇ ਚੰਗੀ ਕੇਅਰ ਕਰਨ ਵਾਲਾ ਵੀਰ ਹੋਇਆ ਤਾਂ 24-25 ਕਿਲੋ ਦੇਊਗੀ, ਨਹੀਂ 22 ਕਿਲੋ ਦੁੱਧ ਖੁੱਲਾ ਮੰਨ ਕੇ ਲੈ ਕੇ ਜਾਵੇ।
ਠੀਕ ਹੈ,
ਆਪਾਂ 28-30 ਨਹੀਂ ਕਹਿੰਦੇ, ਇਹਦਾ ਹਵਾਨਾ ਅੱਜ ਦੇ ਸਮੇਂ ਦੇ ਹਿਸਾਬ ਨਾਲ 30 ਕਿਲੋ ਦੀ ਹਾਮੀ ਭਰਦਾ।
ਮੇਰੇ ਹਿਸਾਬ ਨਾਲ ਖੁਰਾਕ ਇਹ ਜਰਸੀ ਜੀ ਨਹੀਂ ਖਾਊਗੀ, ਬਾਹਲੀ ਨਹੀਂ ਖਾਂਦੀ,
ਜਦ ਹੈ ਹੀ ਵੀਰੇ ਕ੍ਰਾਸ ਆ, ਗਰਲੈਂਡੋ ਚ ਪੈਂਦੀ ਹੈ, ਗਰਲੈਂਡੋ ਦਾ ਕ੍ਰਾਸ ਆ। ਸਿੰਗ ਦਿਖਾ ਦਿਓ ਬੱਚਾ ਦੇਖੋ।
ਜਾਇਜ਼ ਗੱਲ ਆ। ਤੇ ਚਾਰੂ ਚੂਰੂ ਦੇਖੋ, ਜਮਾ ਸੁੱਕੀ ਤੂੜੀ ਖਾਈ ਜਾਂਦੇ ਉਹਨੇ, ਸੰਨੀ ਖਾਈ ਜਾਂਦੇ ਹਨਾ।
ਆਹ ਦੇਖੋ ਬਾਈ ਜੀ, ਇੱਕ ਕਈ ਵਾਰ ਕੋਈ ਵੀਰ ਕਹਿੰਦੇ ਆ ਬਾਈ ਯਾਰ ਉੱਥੇ ਪਤਾ ਨਹੀਂ ਖਾਂਦੀ ਸੀ ਜਾਂ ਨਹੀਂ ਖਾਂਦੀ ਸੀ। ਆਹ ਦੇਖ ਲਓ ਸਾਹਮਣੇ, ਕੋਈ ਹਰੇ ਪੱਠੇ ਦੀ ਤਾਜੀ ਸੂਈ ਗਾਂ ਕੀ ਸੁੱਕੀ ਤੂੜੀ ਖਾਈ ਜਾਂਦੀ ਹੈ ਜਮਾ।
ਜਾਇਜ਼ ਗੱਲ ਆ। ਇਹਦੇ ਆਪਾਂ ਭਾਅ ਦੀ ਗੱਲ ਕਰੀਏ?
ਬਾਈ ਜੀ, ਇਹਦਾ ਮੁੱਲ ਹੈਗਾ 85,000 ਰੁਪਿਆ, ਮਾਨਤਾਨ ਕਰ ਦਾਂਗੇ।
ਠੀਕ ਹੈ, ਜਾਇਜ਼ ਗੱਲ। ਅੱਗੇ 2 ਨੰਬਰ ਤੇ ਸਾਰਾ ਪਤੰਗ ਹੀ ਦੇਖੀ ਜਾਂਦੇ ਆ।
ਮੈਂ ਕਿਹਾ ਬਾਈ ਜਿਹੜਾ ਤੋਹਫਾ ਹੀ ਆ, ਗਰਲੈਂਡੋ ਆ ਪਿਓਰ ਜਮਾ।
ਹੁਣ ਜਿਵੇਂ ਜਿਹੜੇ ਵੀਰ ਕਹਿੰਦੇ ਅਸੀਂ ਦੁੱਧ ਲੈਣਾ ਮੱਝ ਨਾਲ ਦਾ, ਮੱਝ ਸਾਨੂੰ ਲੱਖ ਤੋਂ ਘੱਟ ਮਿਲਦੀ ਨਹੀਂ, ਇਹ ਮੱਝ ਦਾ ਮੁਕਾਬਲਾ ਕਰਨਾ ਹੈ।
ਆਹ ਲਓ ਜੀ, ਟੌਪ ਕਲਾਸ ਆ ਬਾਈ। ਮੈਂ ਕਿਹਾ ਯਾਰ ਅੱਜ ਜਿਹੜੀਆਂ ਐ ਮੰਨੋ ਵੀ 20 22 22 ਕਿਲੋ ਵਾਲੀਆਂ ਮੱਝਾਂ ਲੋਕ 2.5 2.5 3-3 ਲੱਖ ਦੀਆਂ ਲੈਂਦੇ ਆ, ਉਹਨਾਂ ਦੇ ਮੁਕਾਬਲੇ 'ਚ ਢੁਕਣਾ ਇਹਨੂੰ।
ਠੀਕ ਹੈ, ਮੁਕਾਬਲਾ ਉਹਦਾ ਕਰਨਾ ਹਨਾ,
ਮੈਂ ਕਿਹਾ ਫੁੱਲ ਬਾਈ ਉਹਨਾਂ ਨੂੰ ਮੂਹਰੇ ਜਾਊਗੀ, 2% ਘਟਦੀ ਨਹੀਂ।
ਕਿਉਂਕਿ ਜਿਹੜੀ ਗੱਲ ਕਰੀਏ ਇਹਦੀ ਆਪਾਂ ਦੁੱਧ ਚਾਹੇ ਕੁਛ ਦੇ, ਪਰ ਇਹ ਫੈਟ ਆ ਜ਼ਿਆਦੇ ਹੈ ਹਨਾ।
ਹਾਂ, ਫੈਟ ਬਹੁਤ ਆ ਬਾਕੀ ਦੁੱਧ ਦੀ ਵੀ ਕੁਆਲਿਟੀ ਚੰਗੀ ਆ ਬਾਈ ਜੀ, 20 ਕਿਲੋ ਦੁੱਧ ਦਿੱਤਾ ਹੋਇਆ ਆਪਣੇ ਲੋਕਲ ਗਾਂ ਲਈ ਵੀ ਇੱਥੋਂ ਪੰਜਾਬ ਦੀ।
ਠੀਕ ਹੈ, ਠੀਕ ਹੈ। ਮੈਂ ਕਹਿੰਦਾ ਤਾਂ ਧੁੱਪੇ ਬੰਨ ਕੇ ਬਾਈ, ਤਾਂ ਵੀ ਕੋਈ ਡਰ ਹੀ ਨਹੀਂ ਹਨਾ।
ਮੈਂ ਕਿਹਾ ਬਾਈ ਯਾਰ ਕਿਤੇ ਕੋਈ ਜਵਾਕ ਆ, 12 ਸਾਲ ਦਾ ਜਵਾਕ ਆ ਜਿਹੜਾ ਗਾਂ ਖੋਲੀ ਫਿਰਦਾ ਹੈਗਾ, ਆਪਾਂ ਕਦੇ ਵੀ ਐ ਨਹੀਂ ਡੰਗਰ ਗਲਤ ਡੰਗਰ ਨਾ ਲਿਆਈਏ।
ਠੀਕ ਹੈ, ਜ਼ਿਆਦਾ ਆਂਟੀ ਆ ਹਨਾ।
ਆ ਬਾਈ ਇਹ ਜਵਾਕ ਥੱਲੋਂ ਤੋਂ ਹੀ ਤੁਰੇ ਫਿਰਨ।
ਸੋ ਆ ਗਈ ਬਾਂਟੇ ਖੇਡਣ ਵਾਲੀ ਗਾਂ। ਦਿਨ ਕਹਿ ਲੈਂਦੀ ਆ ਇਹ?
ਦਿਨ ਬਾਈ ਇਹਦੇ 10 ਪਏ ਆ ਹਜੇ ਪੂਰੇ।
ਮੈਂ ਕਿਹਾ ਜਿਹੜਾ ਮਜਬੀਰ ਲੈ ਗਿਆ ਉਹ ਨਹੀਂ ਕਹਿੰਦਾ ਢਿੱਲੋਂ ਅਸੀਂ ਗਾਂ ਲੈਤੀ ਸੀ, ਐ ਹੋ ਗਿਆ ਐ ਹੋ ਗਿਆ। ਦਿਨ ਵਿਸਾਖ ਵੱਧ ਲੈ ਜੇ ਹਨਾ।
ਹਾਂ, ਦਿਨ ਦੋ ਚਾਰ ਇੱਧਰ ਉੱਧਰ ਹੋ ਸਕਦਾ ਵੀਰੇ, ਪਰ ਲਾਂਭੇ ਵਾਲਾ ਅੱਜ ਕੋਈ ਵੀ ਇਹੋ ਜਿਹਾ ਜਾਨਵਰ ਨਹੀਂ ਹੈਗਾ ਵੀਰੇ ਵੀ ਜਿਹਦੇ ਚ ਲਾਂਭਾ ਦੇਊਗਾ ਕੋਈ ਵੀਰ।
ਸੋ ਇੱਕ ਗੱਲ ਮੈਂ ਦੱਸਦਾ, ਜਿਹੜੇ ਵੀਰ ਕਹਿੰਦੇ ਵੀ ਦੁੱਧ ਵਾਲੀ ਗਾਂ ਲੈਣੀ, ਆਹ ਗਾਂ ਜਿਹਦੇ ਘਰੇ ਜਾ ਵੜੀ ਵੇਚਿਓ ਨਾ, ਦੁੱਧ ਵਾਲਾ ਡੋਲੂ ਨਹੀਂ ਚੱਕਣ ਦੇਣਾ।
ਯਾਰ ਸਾਰੀ ਸਾਰੀ ਜ਼ਿੰਦਗੀ ਵੇਚਣ ਦੀ ਲੋੜ ਨਹੀਂ ਬਈ ਇਹਨੂੰ।
ਬਾਕੀ ਨਵੇਂ ਹਾਣ ਚ ਹਨਾ।
ਨਵਾਂ ਆਣਾ ਦੂਜਾ ਸੂਆ।
ਇਹਦਾ ਫਿਰ ਭਾ ਆਪਾਂ ਗੱਡੀ ਚਲਾਉਣ ਵਾਲਾ ਕੀ ਕਰਨਾ, ਰੱਖਣ ਵਾਲਾ ਭਾਰੀ ਕਰਨਾ।
ਬਾਈ ਜੀ, ਮੁੱਲ ਕਰਾਉਣ ਨੂੰ ਇਹਦਾ ਕਰਾ ਲਓ 90, ਇਹਦਾ ਕਰਾ ਲਓ 95, ਇਹ 75,000 ਦੀ ਦੇ ਦਿਆਂਗੇ ਬਸ।
ਜਾਇਜ਼ ਗੱਲ ਆ। ਹੁਣ ਬਣੀ ਨਾ ਗੱਲ ਜਮਾ। ਸੋ ਰੂਟਾਵੇਟਰ ਹੈ ਮਾਰ ਕੇ ਸੁਪਰ ਸੀਡਰ ਹੀ ਪਾ ਲਿਆ, ਹੁਣ ਆਪਾਂ ਐ ਸਫਾਈ ਕਰਤੀ ਜਮਾ।
ਮੈਂ ਕਿਹਾ ਪਰ ਹੈ ਵੀ ਟੌਪ ਕਲਾਸ ਆ।
ਸੋ 90,000 ਨੂੰ ਪਹਿਲਾਂ ਤਵੀਆਂ ਪਾਉਣੀਆਂ ਪੈਣੀਆਂ, ਫਿਰ ਸੁਹਾਗਾ ਪਾਉਣਾ ਪੈਣਾ, ਹਲ ਪਾਉਣੇ ਪੈਣੇ ਸੀ।
ਆਹ ਵੀ ਟੌਪ ਕਲਾਸ ਹੀ ਆ।
ਅੱਗੇ ਐਰ ਸ਼ਹਿਰ ਦਾ ਨਗੀਨਾ ਬੁਲਬੁਲ ਦਾ ਬੱਚਾ।
ਮੈਂ ਕਿਹਾ ਜਮਾ ਪਿਓਰ, ਜਿਹੜੇ ਐਰ ਸ਼ਹਿਰ ਦੇ ਸ਼ੌਕੀਨ ਨੇ ਜਰਸੀ ਦੇ, ਟੌਪ ਕਲਾਸ ਆ ਬਾਈ।
ਠੀਕ ਹੈ,
ਚੌਕੀ ਆ ਹੈ ਦੰਦੀ ਦੀ, ਜਮਾ ਪਿਓਰ ਚੌਕੀ ਆ।
ਚੌਕੀ ਦੰਦੋ।
ਜੇ ਕੋਈ ਵੀਰ ਆ ਕੇ ਮੂੰਹ ਪੱਟ ਲੂ ਤਾਂ ਇਹ ਨਹੀਂ ਹੈਗਾ ਵੀ ਛਿੱਗੀ ਨਿਕਲੂਗੀ।
ਇਹਦੀ ਆਪਾਂ ਐਵਰੇਜ ਲਾਈਏ ਦੁੱਧ ਵਾਲੀ ਕਿੰਨੀ ਕੁ ਦੇ ਦੂਏ?
ਹੌਲੀ ਤੋਰੀ, ਹੌਲੀ ਰਾਮ ਤੂੰ ਤੋਰੇ, ਹੌਲੀ ਦੇ ਲਓ।
ਤੇ ਦੁੱਧ ਦੀ ਐਵਰੇਜ ਲਾਈਏ ਆਪਾਂ,
ਬਾਈ ਜੀ, ਦੁੱਧ ਜਿਹੜਾ ਮਾਲਕ ਨੇ ਦੱਸਿਆ ਉਹ ਆਪਾਂ ਨੂੰ 24 ਕਿਲੋ ਦੱਸਿਆ, 12-12 ਕਿਲੋ ਟਾਈਮ ਦਾ।
ਆਪਾਂ ਪਰ 20 ਕਹਿ ਕੇ ਦੇ ਦਈਏ।
ਆਪਾਂ 20 ਕਹਿ ਕੇ ਦਵਾਂਗੇ। ਜੇ 20 ਕਹਿ ਕੇ ਦਵਾਂਗੇ ਤਾਂ ਬਾਈ ਕੱਲ ਨੂੰ ਰਿਸ਼ਤੇਦਾਰਾਂ ਨੂੰ, ਮਾਸੀ, ਨਾਨੀ, ਭੂਆ ਨੂੰ, ਸਭ ਨੂੰ ਲਗਾਈਆਂ ਦਵਾ ਕੇ ਲੈ ਜਾਊਗਾ ਅਗਲਾ।
ਜੇ ਇਹ ਗੱਲ ਆ, ਜਦੋਂ ਘਰੂ ਬੰਦੇ ਕੋਲ ਇੱਕ ਗਾਂ ਚੰਗੀ ਨਿਕਲਦੀ ਆ, ਉਹ ਗਾਂਆਂ ਫਿਰ ਬਾਹਲੀਆਂ ਦਵਾ ਆਉਂਦਾ ਹੁੰਦੇ ਆਪਣੇ।
ਹਾਂ ਹਲੋ, ਹਜੇ ਤਾਂ ਸ਼ੇਰ ਚੋਂ ਪੂਣੀ ਵੀ ਨਹੀਂ ਕੱਤੀ ਇਹਨੇ।
ਤੇ ਉਹ ਹਾਲੇ ਤਾਂ ਕਹਿੰਦਾ ਭਾਵੇਂ ਝੋਲੇ 'ਚ ਪੰਪ ਹੀ ਪਾਇਆ ਖਾਲੀ ਗੱਲਾਂ, ਉਹਨਾਂ ਮੰਨ ਕੇ ਚਲੋ ਹਵਾਨਾ ਖਾਲੀ ਪਿਆ ਇਹਦਾ।
ਬਸ
ਤੇ ਦੁੱਧ ਦੀ ਹੋਰ ਗੱਲ ਕਰੀਏ, ਫੈਟ ਵੀ ਪਾਊ ਇਹ।
ਪੂਰੀ ਕੁਆਲਿਟੀ ਵਾਲੀ ਫੈਟ ਹੋਊਗੀ ਬਾਈ ਜੀ।
ਅੱਜ ਤਾਂ ਫਿਰ ਤੂੰ ਮੈਂ ਕਹਿੰਦਾ ਮੱਝਾਂ ਨੂੰ ਹਟਾ ਦੇਗਾ ਲੋਕਾਂ ਨੂੰ, ਜਿਹੜੇ ਹਿਸਾਬ ਨਾਲ ਗਾਂਜਾਂ ਲੈਂਦੀਆਂ।
ਮੈਂ ਕਿਹਾ ਬਾਈ ਮੱਝਾਂ ਆਪਾਂ ਲੋਕ ਪਤਾ ਕੀ ਗੱਲ ਆ, ਇਹਨਾਂ ਨੂੰ ਲੋਕ ਕਰਮਾਂ ਵਾਲੀਆਂ ਨੂੰ ਪਾਲਣੋਂ ਹਟ ਗਏ।
ਜਾਇਜ਼ ਗੱਲ,
ਆਪਾਂ ਤਾਂ ਹਰ ਇੱਕ ਵੀਰ ਨੂੰ ਕਹਿੰਦਾ ਵੀ ਨਾਲ ਵੱਛੀ ਕੱਟੀ ਪਾਲੋ, ਕਿਉਂਕਿ ਜਿਹੜਾ ਬਾਹਰ ਕੈਨੇਡਾ ਅਮਰੀਕਾ ਭੱਜਦੇ ਆ, ਇਹ ਜਿਹੀਆਂ 10 ਲਾਈਆਂ ਹੁਣ ਘਰੇ ਕਿਤੇ ਜਾਣ ਦੀ ਲੋੜ ਨਹੀਂ।
ਜਮਾਂ ਜਾਇਜ਼। ਇਹ ਆਪਾਂ ਵੇਚਣੀ ਕਿੰਨੇ ਦੀ ਹੈ?
ਬਾਈ ਜੀ, ਮੁੱਲ ਕਰਾਉਣ ਨੂੰ ਇਹਦਾ ਜਿਹੜਾ ਮਰਜ਼ੀ ਕਰਾ ਲਓ, 85,000 ਦੀ ਵੱਛੀ ਦੇ ਦਿਆਂਗੇ ਆਪਾਂ ਬਸ।
ਮਾਨਤਾਨ ਕਰ ਦਾਂਗੇ।
ਬਸ ਮਾਣ ਤਾਣ ਨਹੀਂ ਹੋਊਗਾ ਇਹਦੇ ਚੋਂ, ਆਪਾਂ ਇੱਕ 10 ਜਾਂ ਇੱਕ 15 ਨਹੀਂ ਮੰਗਦੇ ਇਹਦਾ।
ਠੀਕ ਹੈ। ਸੋ ਮਿਲਕ ਵੇਨ ਦੇਖੋ ਤੇ ਨਾੜਾ ਨੂੜਾ ਦੇਖੋ, ਕਿਆ ਬਾਤ ਆ। ਤੇ ਬਾਕੀ ਲੋਲੀ ਪੋਲੀ ਇੰਨੀ ਆ, ਘਰ ਦਾ ਸ਼ਿੰਗਾਰ ਬਣੂ ਜਿਹਦੇ ਘਰੇ ਜਾਵੜੀ ਜਾਵਾਂ ਇਹ। ਚੌਥੇ ਨੰਬਰ ਤੇ ਆਪਾਂ ਕਾਲੀ ਵਹਿੜ ਦੇਖੀ ਜਾਂਦੇ ਆ,
ਹਾਂ ਬਾਈ ਜੀ, ਕ੍ਰਾਸ ਬਰੀਡ ਚ ਆ ਗਈ।
ਹਲਕਾ ਜਿਹਾ ਕ੍ਰਾਸ ਆ ਗਿਆ ਹਨਾ।
ਹਾਂ ਜੀ, ਹਲਕਾ ਜਿਹਾ ਕ੍ਰਾਸ ਆ, ਮੈਨੂੰ ਵੀ ਇਹਨੂੰ ਚਾਹੇ ਜਰਸੀ ਮੰਨ ਕੇ ਲੈ ਲੈ ਵੀਰ, ਚਾਹੇ ਐਚਐਫ ਮੰਨ ਕੇ ਲੈ ਲੈ।
ਠੀਕ ਹੈ,
ਬਾਕੀ ਮੁੱਠੀ ਵਾਲਾ ਥਣ ਲੱਗਿਆ, ਕੋਈ ਸ਼ੈਲ ਛੱਪਾ ਨਹੀਂ, ਭੋਰਾ ਵੀ ਥਣ ਲੇਵੇ ਦੀ ਐਨ ਓਕੇ ਆ ਜਮਾ, ਪੂਰੀ ਕੁਆਲਿਟੀ ਚ ਆ।
ਠੀਕ ਹੈ। ਫਾੜੀ ਵਾਲਾ ਲੇਵਾ ਹਨਾ, ਚੋਣ ਦਾ ਨਜ਼ਾਰਾ ਆਜੂ ਜਮਾ ਹਨਾ।
ਫਾੜੀ ਵਾਲਾ ਲੇਵਾ ਬਾਈ ਜੀ। ਮੈਂ ਕਿਹਾ ਵੀਰੇ ਪੂਰੀ ਚੰਗੀ ਚਬਾਈ ਦੀ ਆ, ਜੇ ਇਹੋ ਜਿਹੀ ਗਾਂ ਮੰਨ ਲਓ ਵੀ ਘਰੇ ਚਬਾ ਕੇ ਦੇਣੀ ਹੋਵੇ ਤਾਂ ਜਿਹਦੇ ਥੱਲੇ 16 ਕਿਲੋ ਦੁੱਧ ਹੋਇਆ ਤਾਂ 22 ਕਿਲੋ ਨਪਾ ਦੂਗੀ, ਇੰਨੀ ਝੱਗ ਠਾਲੋ।
ਠੀਕ ਹੈ। ਇਹਨੂੰ ਕਿੰਨਾ ਦੁੱਧ ਮੰਨ ਕੇ ਚੱਲੀਏ?
ਵੀਰੇ 20 ਕਿਲੋ ਮਾਲਕ ਨੇ ਦੱਸਿਆ, 20 ਕਿਲੋ ਮੰਨ ਕੇ ਲੈ ਲਿਓ ਇਹਨੂੰ, 20 ਕਿਲੋ ਕੱਢੂਗੀ ਇਹ।
ਤੇ ਬਾਕੀ ਥਣ ਤਾਂ ਬੜਾ ਭੈੜਾ ਲੱਗਿਆ ਵਾ।
ਮੈਂ ਕਿਹਾ ਯਾਰ ਦਿਖਾ ਦੇ, ਮਈਆਂ ਵਾਲਾ ਥਣ ਲੱਗਿਆ ਬਾਈ ਪੂਰਾ।
ਇਹ ਫਿਰ ਆਪਾਂ ਵੇਚਣੀ ਹੈ ਘਰੇ ਰੱਖਣੀ, ਰੇਟ ਉਹ ਕਰਨਾ ਵੇਚਣੀ ਹੈ ਸਿਰਫ।
ਬਸ 65,000 ਦੀ ਦੇਣੀ ਹੋਈ ਆ ਇਹ, ਆਪਾਂ ਮੁੱਲ ਨਹੀਂ ਕਰਨੇ,
ਸੋ ਫਿਰ ਅੱਜ ਜਿਹੜਾ ਮੰਨ ਕੇ ਚੱਲੋ ਵੀ ਤੁਹਾਨੂੰ ਆਫਰ ਹੀ ਲਾ ਦੀ ਵੀਰ ਨੇ, ਮੰਨ ਕੇ ਚੱਲੋ
ਆਫਰ ਹੀ ਆ ਬਸ, ਦੀਵਾਲੀ ਤੋਂ ਪਹਿਲਾਂ ਵਾਲੀ ਆਫਰ ਹੀ ਮੰਨ ਲਓ ਇਹ।
ਜੈ ਮੰਨ ਕੇ ਚੱਲੋ 65,000 ਦੇ ਵਿੱਚ 20 ਕਿਲੋ ਦੁੱਧ ਐਨ ਬਾਲਟੀ ਧਰਦੇ ਕਰ ਦੇਣਾ। ਅੱਗੇ ਆ ਗਈ ਪੰਜਵੇਂ ਨੰਬਰ ਤੇ ਇਹ ਬੱਚੀ ਪਹਿਲਣ ਦੋ ਦੰਦ, ਕੱਦ ਕੁੱਦੀ ਪੁੱਤਾਂ ਦੀ ਬਹੁਤ ਲਈ ਫਿਰਦੀ ਇਹਦਾ।
ਤੋਰ ਪੁੱਤ, ਦੋ ਦੰਦ ਵੱਛੀ ਬਾਈ ਜੀ ਪਹਿਲਣ, ਪੂਰਾ ਕੱਦ ਕਾਠ ਆ, ਪੂਰਾ ਫੁੱਲ ਆ। ਜੇ ਕਿਸੇ ਚਾਰ ਵਾਲੇ ਵੀਰ ਦੇ ਹੱਥ ਲੱਗ ਗਈ, ਆਉਂਦੇ ਸਾਲ ਨੂੰ ਲੱਖੋਂ ਬਾਹਰ ਵਾਲਾ ਕੰਮ ਹੀ ਆ।
ਅੱਜ ਨਾਲ ਲੱਖੋਂ ਬਾਹਰ ਦੇਈ ਜਾਂਦਾ ਕਿਤੇ।
ਨਹੀਂ ਅੱਜ ਨਹੀਂ ਲੱਖੋਂ ਬਾਹਰ, ਅੱਜ ਤਾਂ ਅੰਦਰ ਹੀ ਕਰ ਦਾਂਗੇ ਲੱਖ ਤੋਂ।
ਕਿੰਨੇ ਦੀ ਦੇਣੀ ਹੈ ਇਹ?
ਬਸ 75,000 ਦੀ ਦੇ ਦਿਆਂਗੇ ਇਹ।
ਮਾਨਤਾਨ
ਮੈਂ ਮਾਨਤਾਨ ਆਏ ਵੀਰ ਦਾ ਜ਼ਰੂਰ ਕਰਕੇ ਤੋਰਾਂਗੇ ਮਾਨਤਾਨ ਦਾ ਯਾਰ, ਇਹ ਜੀ ਗੱਲ ਆਪਣੇ ਕੋਲ
ਚੱਲ 1000 ਤਾਂ ਮੈਂ ਕਹਿ ਹੁਣ 74 ਦੀ ਦੇ ਦੀ। ਸੋ 74
ਗੱਲ ਕੀ ਹੈ ਨਾ, ਆਪਣੇ ਕੋਲ ਜਿੰਨੇ ਵੀਰ ਆਪਣੇ ਨਾਲ ਜੁੜੇ ਹੋਏ ਨੇ ਤੁਹਾਡੇ, ਤੁਸੀਂ ਐ ਮੰਨ ਲਓ ਮਹੀਨੇ ਦੇ ਵਿੱਚ ਘੱਟੋ ਘੱਟ ਮੇਰੀਆਂ 6-7 ਵੀਡੀਓ ਪਾ ਦਿੰਦੇ, ਪੰਜ ਤਾਂ ਪੱਕੀਆਂ ਨੇ।
ਹੈਗੀਆਂ ਪੰਜ ਤਾਂ ਉੱਤੇ ਆ ਪੱਕੀਆਂ।
ਆਪਣਾ ਮਾਲ ਕਦੇ ਇੱਕ ਦਿਨ ਤੋਂ ਵੱਧ ਖੜਿਆ ਨਹੀਂ।
ਬਾਕੀ ਆਪਾਂ ਰੇਟ ਜੈਨੂਅਨ ਕਰਦੇ ਆ।
ਆਪਾਂ ਬਿਲਕੁਲ ਬਰਾਬਰ ਦੇ ਰੇਟ ਹੁੰਦੇ ਆ, ਹਰ ਇੱਕ ਵੀਰ ਦੇ ਬਜਟ ਦਾ ਰੇਟ ਹੁੰਦਾ ਆਪਣੇ ਕੋਲ।
ਬਾਕੀ ਕਹਿਣ ਦਾ ਵਾ ਵੀਡੀਓ ਤੇ ਤੇਰਾ ਲੱਖ ਰੁਪਏ ਲਾਇਆ ਵਾ, ਫੇਰ ਵੀਡੀਓ ਵੇਚਣਾ ਵੀ ਸਿੱਖਣਾ ਪੈਂਦਾ।
ਸਿੱਖਣਾ ਪੈਂਦਾ ਜਿਹੜੀ ਗੱਲ ਆ
ਵਿੱਚ ਵੀ ਇੱਕ ਵੀਡੀਓ ਬਣਾ ਲੈਂਦੇ ਆ, ਨਹੀਂ ਵੇਚੀ ਜਾਂਦੀ।
ਬਾਈ ਯਾਰ, ਆਪਣਾ ਰੋਜ਼ ਦਾ ਤਜਰਬਾ, ਰੋਜ਼ ਦਾ ਕਾਰੋਬਾਰ, ਉਸ ਹਿਸਾਬ ਦੇ ਲੈਣੇ ਹੁੰਦੇ ਨੇ।
ਆਪਾਂ ਰੇਟ ਹੀ ਉਹ ਕਰਨਾ ਵੀ ਬੰਦੇ ਨੂੰ ਖੁੱਭੇ।
ਆਪਾਂ ਅਗਲੇ ਨੂੰ ਕੀ ਗੱਲ ਆ ਨਾ, ਹੁਣ ਜੇ ਨਜਾਇਜ਼ ਮੁੱਲ ਕਰਾਂਗੇ ਉਹ ਨਹੀਂ ਚੰਗਾ ਲੱਗਦਾ।
ਠੀਕ ਹੈ। ਹੁਣ ਜਿਵੇਂ ਆਪਾਂ ਕਾਲੀ ਵਹਿੜ ਦੇਖੀ ਜਾਂਦੇ ਆ।
ਆਹ ਬੱਚੀ ਹੁਣ ਕਾਲੀ ਵਹਿੜ ਆ, ਕੱਲ ਦੀ ਸੂਈ ਹੋਈ ਆ ਬਾਈ, ਕੱਲ ਸਵੇਰੇ ਸੂਈ ਆ।
ਠੀਕ ਹੈ। ਬੱਚਾ ਇਹਦੇ ਮਗਰ ਤੇ ਦੁੱਧ
ਬੱਚਾ ਐ ਮੰਨ ਵੀ ਆਪਾਂ ਬੱਚਾ ਚੰਗਾ ਕੇ ਤੜਕੇ 4 ਕਿਲੋ ਖਾਲੀ ਕਰੀ ਸੀ।
ਹੁਣ ਮੰਨ ਕੇ ਚੱਲੀ ਵੀ 9 ਵਜੇ ਸਟਾਰਟ
ਇਹ 15 ਕਿਲੋ ਦੁੱਧ ਦੇ ਦੂਗੀ, 22 ਕਿਲੋ ਕਹੀ ਚੱਲੀਏ, 25 ਕਿਲੋ ਕਹੀ ਚੱਲੀਏ, 15 ਕਿਲੋ ਮਈਆਂ ਵਾਲਾ ਦੇਊਗੀ ਜਮਾ ਠੰਡਾ।
ਦਿੰਦੇ ਨਹੀਂ। ਠੀਕ ਹੈ। ਤੇ ਰੇਟ ਦੱਸ ਪਹਿਲਾਂ, ਰੇਟ ਦੀ ਬਾਹਲੀ ਮੰਨ ਕੇ ਜਾ ਮੈਨੂੰ ਤੜਥੱਲੀ ਮੱਚ ਜਾਂਦੀ ਆ ਵੀ ਰੇਟ ਨਾ ਬਾਹਲਾ ਕਰਦੀ ਕਿਤੇ ਲਾਂਭਾ ਆਉਂਦਾ ਫਿਰ।
ਇਹਦਾ ਮੁੱਲ ਕਰਾਉਣਾ ਤਾਂ ਜਿਹੜਾ ਮਰਜ਼ੀ ਕਰਾ ਲੈਣ ਵੀਰ, ਬਸ ਇਹ ਵਹਿੜ ਆਪਾਂ ਦੋ ਘੱਟ 60 ਦੀ ਦੇ ਦਾਂਗੇ।
ਠੀਕ ਹੈ। 58,000 ਦੀ। ਦੁੱਧ ਕਹਿਣ ਦਾ ਭਾਵ 14 ਕਿਲੋ ਬਣ ਕੇ ਲੈ ਜੇ ਬੰਦਾ।
ਬਾਈ 15 ਕਿਲੋ ਖੁੱਲਾ ਦੇਊਗੀ।
ਠੀਕ ਹੈ।
ਮੈਂ 20 ਕਿਲੋ ਵਾਲੇ ਦਾ 15 ਕਿਲੋ ਕਹਿਣਾ ਹੁੰਦਾ।
ਜਾਇਜ਼ ਗੱਲ ਆ ਜੀ। 15 ਆਪਾਂ ਕਹਿੰਦੇ ਆ, ਕਹਿੰਦਾ ਭਾਵ ਆਪਾਂ 15 ਕਹਿਤਾ, ਜਿਹਨੇ 17 ਦੇਤਾ ਤਾਂ ਬੰਦਾ ਖੁਸ਼ ਹੋ ਜੂ ਜਮਾ, ਹਨਾ?
ਇਹ ਨਹੀਂ ਵੀ ਮੈਂ ਕਦੇ ਵੀ ਖੁਸ਼ ਹੋ ਜਾਊਗਾ, ਕੱਲ ਨੂੰ ਆਪਣੇ ਕੋਲੇ ਭੱਜ ਕੇ ਆਊਗਾ।
ਹਾਂ ਬਈ ਗੱਲ ਗਰੰਟੀ ਦੀ।
ਆਪਾਂ ਨੇ ਕਾਰੋਬਾਰ ਵਧਾਉਣਾਗਾ, ਘਟਾਉਣਾ ਨਹੀਂ। ਆਪਾਂ ਦੋ ਦੋ ਗਾਈਆਂ ਲੈ ਕੇ 20 20 ਗਾਈਆਂ ਤੇ ਆ ਗਏ।
ਜੋ ਜਾਇਜ਼ ਗੱਲ ਆ ਜੇ, ਜਾਇਜ਼ ਗੱਲ ਆ ਜਮਾ।
ਕਿਉਂ ਆ ਗਏ? ਜੇ ਆਪਾਂ ਸੱਚਾਈ ਵਰਤ ਰਹੇ ਹਾਂ।
ਸੋ ਮੰਨ ਕੇ ਚੱਲੋ ਤੇ ਜੇ ਸਾਈਕਲ ਦੀ ਚੈਨ ਕਹਿੰਦੇ ਚੱਲ ਜੇ ਤਾਂ ਤਾਂਹੀਓ ਵੱਧਦੀ ਆ, ਨਹੀਂ ਖੜੇ ਸਾਈਕਲ ਦੀ ਚੈਨ 'ਚ ਕਦੇ ਅੜੀ ਨਿਕਲਦੀ ਨਹੀਂ ਹੁੰਦੀ, ਉਹ ਸਿਸਟਮ ਆ, ਤਾਂ ਹੀ ਵਾਧਾ ਕੰਮ ਹਨਾ। ਇਹ ਜਿਹੜੀ ਹੁਣ ਆਪਾਂ ਗਾਂ ਦੇਖੀ ਹੈ, ਕੀ ਚੀਜ਼ ਸੀ, ਕਿਹੜਾ ਸੂਆ ਸੂਈ ਹੈ ਇਹ?
ਬਾਈ ਕੀ ਗੱਲ ਹੁੰਦੀ ਹੈ ਨਾ ਬਾਈ ਜੀ, ਪਹਿਲਾਂ ਆ ਗਈ, ਚਾਰ ਦੰਦ ਆ ਜੀ,
ਠੀਕ ਹੈ। ਬੱਚਾ ਕੀ ਆ ਮਗਰ ਇਹਦੇ?
ਬੱਚਾ ਬਾਈ ਜੀ, ਬੱਚਾ।
ਤੇ ਦੁੱਧ ਭਾਂਡੇ 'ਚ ਕਿੰਨਾ ਪਾਉਂਦੀ ਆ?
ਬਾਈ ਇਹਦੇ ਥੱਲੇ ਇਸ ਟਾਈਮ 15 ਕਿਲੋ ਤਿਆਰ ਆ ਜਮਾ, ਮਿਣ ਕੇ ਦੇ ਦਾਂਗੇ।
ਮਿਣ ਕੇ ਦੇ ਦਾਂਗੇ।
ਜੇ ਇਹ ਕੰਡਾ ਲਾ ਲੇ ਵੀਰ, ਕੰਡਾ ਲਾਊ ਤਾਂ 14 ਤਿਆਰ ਆ, ਲੀਟਰ ਲਾਊ ਤਾਂ 15 ਤਿਆਰ ਆ।
ਇਹ ਵੇਚਣੀ ਕਿੰਨੇ ਦੀ ਆਪਾਂ ਇਹ?
ਇਹਦਾ ਮੁੱਲ 72,000 ਰੁਪਏ, 70,000 ਦੀ ਵੱਛੀ ਦੇ ਦਾਂਗੇ ਆਪਾਂ।
70,000 ਦੀ ਵੱਛੀ ਦੇ ਦਾਂਗੇ।
ਹਾਂ।
ਠੀਕ ਹੈ। ਅੱਜ ਆਪਾਂ ਮਾਲ ਦਿਖਾਤਾ ਆਹ ਸੂਏ ਵਾ ਤੇ ਗੱਬਣਾ ਹਨਾ।
ਹਾਂ ਜੀ, ਦੋ ਵੜਾਂ ਫਾਰਮ ਟਾਈਪ ਦੀਆਂ ਨੇ ਆਪਣੇ ਕੋਲੇ ਵੱਡੀਆਂ।
ਬਾਕੀ ਠੀਕ ਹੈ। ਇਹ ਕੱਚੀ ਆ।
ਆਹ ਬੱਚੀ ਬਲੂਨ ਆ ਗਈ।
ਠੀਕ ਹੈ। ਕਿੰਨੇ ਦਿਨ ਕੱਢਦੀ ਆ ਇਹ?
ਇਹਦੇ ਬਾਈ ਜੀ 10 ਦਿਨ ਪਏ ਨੇ ਹਜੇ।
ਬਣੂ ਬਣੂ ਬਹੁਤ ਤਗੜੀ ਆ।
ਬਹੁਤ ਟੌਪ ਕਲਾਸ ਵੱਛੀ ਆ, ਪੂਰੀ ਸਿਰਾ, ਜਿਹਨੂੰ ਅੱਜ ਦੇ ਸਮੇਂ ਦਾ ਮਤਲਬ ਆਪਾਂ ਟੌਪਰ ਪੀਸ ਕਹਿ ਸਕਦੇ ਆ।
ਠੀਕ ਹੈ। ਦਿਨ ਕਿਆ ਕੱਢਦੀ ਆ?
10 ਦਿਨ ਲੈ ਜੂਗੀ ਵੀਰੇ ਹਜੇ।
ਹਾਲੇ ਤਾਂ ਜੇ ਮੰਨ ਕੇ ਚੱਲ ਵੀ ਕਹਿੰਦੇ ਵੀ ਦੁੱਧ,
ਆਹ ਰਿਕਾਰਡ ਇਹਦਾ ਸਾਰਾ ਕੰਨ ਦੇ ਵਿੱਚ ਆ, ਟੋਕਨ ਉਰੀ ਮੁੜ ਲੈ ਪੁੱਤ।
ਠੀਕ ਹੈ, ਹਾਲੇ ਲੇਵਾ ਇਹਦਾ ਮੰਨ ਕੇ ਚੱਲ ਵੀ ਦੁੱਧ ਨੂੰ ਜਾਗ ਲਾਇਆ ਉਹ ਹੀ ਹੈ ਹਾਲੇ ਤਾਂ,
ਜਾਗ ਵਾਲਾ ਕੰਮ ਹੀ ਆ ਇਹਦਾ, ਕਿਸੇ ਲੋਟ ਬੈਠਿਆ ਖੜਾ ਨਹੀਂ ਜਾਣਾ।
ਕੱਚੇ ਥਾਂ ਦੇ ਸੂ ਹਨਾ।
ਇਹ ਆਪਾਂ ਇੱਕ ਵੀਡੀਓ ਪਾਈ ਸੀ 2 ਮਹੀਨੇ ਪਹਿਲਾਂ, ਤੇਰੇ ਯਾਦ ਹੋਊ, ਚਿਤਲੀ ਬਿਤਲੀ ਜੀ ਵੱਛੀ ਸੀਗੀ, ਉਹ ਆਪਣੇ ਘਰੇ ਫੋਟੋ ਵੀ ਲੱਗੀ ਹੋਈ ਆ ਉਹਦੀ।
ਠੀਕ ਹੈ। ਅੱਛਾ ਹਾਂ, ਪਾਈ ਸੀ ਆਪਾਂ।
ਹਾਂ, ਇਹ ਉਹਦੀ ਭੈਣ ਹੈਗੀ, ਉਸੇ ਫਾਰਮ ਦੀ ਵੱਛੀ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਉੱਥੋਂ ਆਈ ਆ ਹਨਾ।
ਹਾਂ, ਇਹ ਉਹਦੀ ਭੈਣ ਆ ਜਮਾ ਉਸੇ ਤੋਂ ਹੀ।
ਠੀਕ ਹੈ। ਅੱਗੇ ਜਿਹੜੀ ਇਹਦੀ ਮਾਮੇ ਦੀ ਕੁੜੀ ਖੜੀ ਆ,
ਆ ਜਾ
ਭਾਅ ਕੀ ਰੱਖਿਆ?
ਬਾਈ। ਇਹ ਜੇ ਮੁੱਲ ਕਰਾਉਣ ਵਾਲਾ ਵੀਰ ਜਿਹੜਾ ਮਰਜ਼ੀ ਕਰਾ ਲੇ, ਆਪਾਂ ਮੁੱਲ ਇਹਦਾ 1.15, 2000 ਰੁਪਇਆ ਛੱਡ ਦਾਂਗੇ, 1.13 ਦੀ ਵੱਛੀ ਦੇ ਦਾਂਗੇ।
ਹਾਂ, ਲੱਖ ਤੋਂ ਮਾੜੀ ਬਾਹਰ ਜਾਊਗੀ।
ਹਾਂ, ਕਿਉਂਕਿ ਬਾਈ ਯਾਰ ਜਿਹੜੇ ਚੰਗੇ ਜਾਨਵਰ ਨੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਜਿਹੜੇ ਆਪ ਵੀਰ ਸਮਝਦਾਰ ਨੇ ਉਹ ਕੁਆਲਿਟੀ ਦੇਖ ਲੈਂਦੇ ਆ ਹਨਾ, ਕਿਉਂਕਿ ਕੁਆਲਿਟੀ ਵਾਲੇ ਜਾਨਵਰ ਤੇ ਪੈਸਾ ਸਾਨੂੰ ਵੀ ਲਾਉਣਾ ਪੈਂਦਾ, ਮੂਹਰਲੇ ਵੀ ਵੀਰ ਨੂੰ ਜਿਹਨੇ ਲੈ ਕੇ ਜਾਣੀ ਆ ਲਾਉਣਾ ਪੈਂਦਾ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਆ। ਲਾਉਣਾ ਪੈਂਦਾ, ਲਾਉਣਾ ਪੈਂਦਾ ਕੁਛ। ਤੇ ਇਹਦਾ ਕੀ ਪਿਛੋਕੜ ਆ, ਕਿੱਥੋਂ ਆਈ ਆ, ਕੀ ਗੱਲਬਾਤ ਹੈ ਜੀ?
ਤੋਰ ਪੁੱਤ। ਬਾਈ ਵਹਿੜਾਂ ਸਾਰੀਆਂ ਰਿਕਾਰਡ ਵਾਲੀਆਂ ਨੇ ਵਧੀਆ ਆਪਣੇ ਕੋਲੇ, ਪਰ ਆਪਾਂ ਕਿਸੇ ਦੇ ਵੀ ਕੋਈ ਵੀ ਇਹ ਨਹੀਂ ਵੀ ਇਹ ਸੈਕਸਡ ਸੀਮਨ ਲੱਗਿਆ ਇਹਦੇ ਆਹ, ਮੈਂ ਉਹ ਕਦੇ ਵੀ ਨਹੀਂ ਕਹਿੰਦਾ,
ਠੀਕ ਹੈ, ਠੀਕ ਹੈ।
ਕਿਉਂਕਿ ਇਹਨਾਂ ਨੇ ਬੱਚਾ ਦੇਣਾ ਜਾਂ ਵੱਛੀ ਦੇਣੀ ਹੈ, ਕਿਉਂਕਿ ਜਿਹੜਾ ਫਾਰਮ ਵਾਲਾ ਪਾਲਦਾ ਉਹ ਸੀਮਨ ਆਪਦੇ ਕੰਨੀਓਂ ਵਧੀਆ ਹੀ ਲਵਾਉਂਦਾ ਵੀਰ।
ਹੁਣ ਤਾਂ ਮੰਨ ਕੇ ਮਾੜਾ ਸੀਮਨ ਰਿਹਾ ਹੀ ਨਹੀਂ ਹਨਾ।
ਹਾਂ, ਹੁਣ ਰਿਹਾ ਹੀ ਨਹੀਂ ਹਨਾ ਜੀ।
ਠੀਕ ਹੈ।
ਬਾਕੀ ਇਹਦਾ ਦੁੱਧ ਬਾਈ ਜੀ 28 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ।
ਇਹ ਦੁੱਧ ਤਾਂ ਮੈਨੂੰ 25, ਪਰ ਨਾੜੇ ਹੀ ਬਾਲੇ ਭਰੇ ਲਈ ਫਿਰਦੀ ਹੈ।
ਮੈਂ ਕਿਹਾ ਭਾਰਤ ਵਾਲਾ ਨਕਸ਼ਾ ਹੀ ਆ, ਜਿਹੜਾ ਪਹਿਲਾਂ ਪੁਰਾਣਾ ਪੰਜਾਬ ਨਹੀਂ ਹੁੰਦਾ ਸੀ ਉਹੀ, ਮੈਂ ਕਿਹਾ ਜਮਾ ਉਹੀ ਆ, ਕੋਈ ਕਿਤੇ ਸਾਡੇ ਗਾਣੂ ਕਰਿਆ ਜਾਵੇ।
ਹਾਂ, ਲਹਿੰਦਾ ਪੰਜਾਬ, ਉੱਤਰਦਾ ਪੰਜਾਬ, ਨਾੜਾ ਨੂੜਾ ਤਾਂ ਫਿਰ ਗੁੰਦੀ ਪਈ ਹੈ ਜਮਾ ਹਨਾ।
ਮੈਂ ਕਿਹਾ ਯਾਰ ਬਾਈ ਬਾਹਲੀ ਠੰਡੀ ਠੰਡੀ ਵੈੜ ਆ ਹੋਏ ਤਾਂ ਮੰਨ ਲਾ ਲੈ।
ਕੱਚੀ ਵਾਲੇ ਹਨਾ। ਕੀ ਐਵਰੇਜ ਰਹਿ ਜੂ ਦੁੱਧ ਵਾਲੀ ਇਹਦੀ?
ਬਾਈ ਯਾਰ, ਜਿਹੜਾ ਮੌਸਮ ਆ ਰਿਹਾ ਅੱਗੇ, ਉਸ ਮੌਸਮ ਦੇ ਹਿਸਾਬ ਨਾਲ 30 ਕਿਲੋ ਦੁੱਧ ਕੱਢੂ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜੀ 90,000 ਦੀ ਵੈੜ ਦੇ ਦਾਂਗੇ।
90,000 ਚੋਂ ਮਾਨਤਾਨ, ਦੁੱਧ ਮੰਨ ਕੇ ਚੱਲੋ 28 27 ਕਿਲੋ ਦੀ ਐਵਰੇਜ ਵਾਲੀ।
ਹਾਂ, ਮਾਨਤਾਨ ਕਰ ਦਿਆਂਗੇ ਬਾਈ। ਹਾਂ।
ਠੀਕ ਹੈ। ਸੋ ਨਗ ਦਿਖਾ ਦੇ ਕਾਫੀ। 9815569107, ਜੱਗੀ ਡੇਰੀ ਫਾਰਮ ਬਰਨਾਲਾ, ਜਦ ਮਰਜ਼ੀ ਵੀਰ ਪਹੁੰਚੇ, ਗਾਵਾਂ ਹੁੰਦੀਆਂ।
ਹਾਂ ਬਾਈ ਜੀ, ਹਰ ਵਕਤ ਹੁੰਦੀਆਂ ਆਪਣੇ ਕੋਲ 15 ਨਗ ਹਰ ਵਕਤ ਖੜੇ ਹੀ ਹੁੰਦੇ ਨੇ, ਜਦੋਂ ਮਰਜ਼ੀ ਕੋਈ ਵੀ ਵੀਰ ਆ ਜਾਵੇ।
ਠੀਕ ਹੈ, ਠੀਕ ਹੈ, ਮੋਸਟ welcome.
ਔਰ ਹਰੇਕ ਕਿਸਮ ਦੀ ਗਾਂ ਮਿਲੂਗੀ ਆਪਣੇ ਕੋਲ। ਇੱਕ ਗੱਲ ਹੋਰ ਆ, ਕਈ ਵੀਰ ਹੁੰਦੇ ਆ ਨਾ, ਅਗਲਾ ਜਿਵੇਂ 12 ਕਿਲੋ ਵਾਲੀ ਨੂੰ, 15 ਕਿਲੋ ਵਾਲੀ ਨੂੰ 25 ਕਿਲੋ ਕਹਿ ਕੇ ਦੇ ਦਿੰਦੇ ਆ।
ਠੀਕ ਹੈ,
ਕਿਸੇ ਵੀ ਵੀਰ ਨੇ ਕੋਈ ਵੀ ਗਾਂ ਲੈਣੀ ਆ, ਆਪਦੀ ਨਿਰਖ ਪਰਖ ਕਰਕੇ ਲੈ ਕੇ ਜਾਓ, ਕਿਉਂਕਿ ਸਾਡੀਆਂ ਵੀ ਬਾਹਰੋਂ ਲਈਆਂ ਹੁੰਦੀਆਂ ਇਹ ਕਰਮਾਂ ਵਾਲੀਆਂ, ਆਪਣੇ ਘਰ ਦੀ ਗਾਂ ਉਹਨਾਂ 'ਚ ਕੋਈ ਵੀ ਨਹੀਂ ਹੁੰਦੀ।
ਤਸੱਲੀ ਕਰਕੇ ਲੈ। ਜਾਇਜ਼ ਗੱਲ ਆ ਜਾਵਾਂ। ਬਾਈ ਮੈਨੂੰ ਪੁੱਛਣਾ ਬਈ ਤੁਹਾਡੇ ਘਰ ਦੀ ਹੈ?
ਹਾਂ, ਆਪਣੇ ਘਰ ਦਾ ਡੰਗਰ ਕੋਈ ਵੀ ਨਹੀਂ ਹੁੰਦਾ ਇਹਨਾਂ 'ਚ ਕਰਮਾਂ ਵਾਲੀਆਂ।
ਘਰ ਦੀ ਨਹੀਂ ਹੈਗੀ ਕੋਈ, ਆਪਾਂ ਦਾ ਨਫਾ ਲੈਤਾ ਜੇ
ਹਾਂ, ਕਿਉਂਕਿ ਬਾਕੀ ਜਿਹੜੀ ਕੋਈ ਗੱਭਣ ਗਾਂ ਲੈ ਕੇ ਜਾਊਗਾ ਵੀਰ, ਥਣਾਂ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਕੋਈ ਇਹੋ ਜਿਹੀ ਗੱਲ ਨਹੀਂ।
ਉਸ ਤੋਂ ਬਾਅਦ ਨਾ ਤਾਂ ਲਾਂਭਾ ਦੇਣਾ ਨਾ ਆਪਾਂ ਲੈਣਾ।
ਹਾਂ ਹਾਂ।
ਸੋ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦੋ। ਆਪਣਾ ਕੰਮ ਆ ਵੀਡੀਓ ਪਾਉਣਾ, ਵੀਰ ਦਾ ਕੰਮ ਆ ਵਪਾਰ ਕਰਨਾ। ਗੱਲ ਉੱਚੀ ਨੀਵੀਂ ਬੋਲੇਗੀ, ਮਾਫੀ ਮੰਗਦੇ ਆ। ਵੀਡੀਓ ਦੇਖਣ ਲਈ ਧੰਨਵਾਦ।